ਜਿੰਨੀ ਵੀ ਤੁਸੀਂ ਅੱਜ ਵੈਰਾਈਟੀ ਦੇਖ ਰਹੇ ਹੋ, ਸਾਰੀ ਫੋਟੋ ਵਾਲੀ ਪੀਸ, ਮੈਂ ਕਹਿੰਦਾ ਵੀ ਇੰਸਟਾਗ੍ਰਾਮ ਵਾਲੇ ਪੀਸ ਨੇ ਜੀ। ਬ੍ਰਾਈਡਲ ਸੂਟ, ਸਾਰੇ ਪਾਰਟੀ ਵੇਅਰ ਸੂਟ ਰਹਿਣਗੇ। ਇੱਕ ਤੋਂ ਇੱਕ ਮੈਂ ਕਿਹਾ ਡਿਜ਼ਾਈਨ ਦਿਖਾਵਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ। ਵੀਡੀਓ ਨੂੰ ਕਰਦੇ ਹਾਂ ਸਟਾਰਟ। ਹਾਂਜੀ, ਸਾਰੀਆਂ ਭੈਣਾਂ ਨੂੰ ਮੇਰੇ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਵੀਡੀਓ ਆਪਣੀ ਅੰਗਰੇਜ਼ੀ ਚ ਆਂਦੀ ਸੀ, ਵੀਰ ਸਮਝਾ ਰਿਹਾ ਵੀ ਇਹ ਕਿੱਦਾਂ ਫੰਕਸ਼ਨ ਦੇ ਵਿੱਚ ਤੁਸੀਂ ਪੰਜਾਬੀ ਚ ਹੋ ਸਕਦੀ ਆ, ਸਮਝ ਲਓ ਜੀ।
Original muslin. Guaranteed suits will remain.
ਲਓ ਜੀ, ਪਹਿਲਾਂ ਸੈਟਿੰਗ 'ਚ ਗਏ।
Bottom. The dupatta will be Karachi like. The dupatta will be organza. And you will get four colors. Check all four colors, brother. The color. Apart from this, you
ਜਿਵੇਂ ਤੁਸੀਂ ਆਪਾਂ ਨੇ ਸੈਟਿੰਗ ਦੇ ਕਰਕੇ ਦਿਖਾਈ ਹੈ ਤੁਹਾਨੂੰ, ਐਵੇਂ ਪੰਜਾਬੀ ਦੇ ਵਿੱਚ ਆ ਜਾਣੀ ਹੈ ਵੀਡੀਓ ਇਹ। ਆ ਲਓ, ਸਾਰੀਆਂ ਮੇਰੀਆਂ ਭੈਣਾਂ, ਜਿੰਨੇ ਮੇਰੇ ਵੀਰ ਨੇ, ਆ ਵੀਡੀਓ ਪੰਜਾਬੀ 'ਚ ਕਿਵੇਂ ਕਰਨੀ ਆ, ਸਮਝ ਲਓ ਜੀ। ਸਤਿ ਸ਼੍ਰੀ ਅਕਾਲ ਜੀ, SK textile ਤੁਹਾਡਾ ਸਵਾਗਤ ਹੈ ਜੀ। ਡਿਜ਼ਾਈਨਿੰਗ ਚੈੱਕ ਕਰੋ ਜੀ, ਸਾਰੀ ਬਰਬਰੀ ਦੇ ਉੱਤੇ ਸਾਰੇ ਪਾਰਟੀ ਵੇਅਰ ਸੂਟ ਦਿਖਾਵਾਂਗੇ ਅੱਜ। ਮੈਂ ਕਹਿੰਦਾ ਵੀਡੀਓ ਨੂੰ ਸ਼ੁਰੂ ਤੱਕ ਲੈ ਐਂਡ ਤੱਕ ਦੇਖਣਾ ਜੀ। ਆ ਲਓ ਜੀ, ਪਿਓਰ ਬਰਬਰੀ ਦੇ ਉੱਤੇ ਸਾਰਾ ਡਿਜੀਟਲ ਹੋਇਆ ਪ੍ਰਿੰਟ। ਪਿਓਰ ਦੀ ਰਹਿਣੀ ਹੈ ਬੋਟਮ 3 ਮੀਟਰ ਦੀ ਔਰ ਬੋਟਮ ਤੇ ਵੀ ਆਪਾਂ ਨੇ ਕਰਵਾਤਾ ਜੀ ਵਰਕ ਔਰ ਦੁਪੱਟਾ ਵੀ ਰਹਿਣਾ ਦਾ ਬਰਬਰੀ ਦਾ, ਬਹੁਤ ਹੀ ਸ਼ਾਨਦਾਰ 2.5 ਮੀਟਰ ਦਾ, ਫੋਰ ਸਾਈਡ ਲੈਸ ਦੇ ਨਾਲ। ਕਲਰ ਦਿਖਾਣੇ ਤੁਹਾਨੂੰ, ਕਿੰਨੇ ਸੋਹਣੇ ਕਲਰ ਨੇ ਜੀ। ਆ ਚੈੱਕ ਕਰੋ ਜੀ ਕਲਰ, ਇੱਕ ਤੋਂ ਇੱਕ ਕਲਰ ਆਣਗੇ, ਇੱਕ ਤੋਂ ਇੱਕ ਡਿਜ਼ਾਈਨਿੰਗ ਆਊਗੀ। ਰੇਟ ਦਾ ਰਹਿਣਾ ਧਮਾਕਾ। ਮੈਂ ਕਿਹਾ ਡਿਜ਼ਾਈਨਿੰਗ ਚੈੱਕ ਕਰੀ ਚਲੋ, ਮੈਂ ਕਿਹਾ ਰੇਟ ਵੀ ਤੁਹਾਨੂੰ ਦੱਸਾਂਗੇ ਜੀ। 1495, 1595 ਰੇਟ ਮਾਰਕੀਟ ਦਾ, ਤੁਹਾਨੂੰ ਰੇਟ ਦੱਸਾਂਗੇ ਜੀ। ਪਹਿਲਾਂ ਡਿਜ਼ਾਈਨਿੰਗ ਚੈੱਕ ਕਰ ਲਓ। ਨੰਬਰ 1 ਡਿਜ਼ਾਈਨਿੰਗ ਲਿਆਂਦੀ ਆਪਾਂ ਨੇ। ਲਿਆਓ ਵੀਰ ਜੀ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ ਦਿਖਾਵਾਂਗੇ ਜੀ। ਲਓ ਜੀ, ਦੂਸਰਾ ਡਿਜ਼ਾਈਨ ਚੈੱਕ ਕਰੋ ਜੀ। ਸਾਰਾ ਬਰਬਰੀ ਦਾ ਬੇਸ ਰਹੇਗਾ, ਸਾਰੇ ਇੰਸਟਾਗ੍ਰਾਮ ਵਾਲੇ ਪੀਸ ਆ। ਚੈੱਕ ਕਰੋ ਜੀ, ਪਿਓਰ ਧਾਗੇ ਦਾ ਕੰਮ ਹੈ ਜੀ, ਸਾਰਾ ਮਲਟੀ ਸ਼ੇਡ ਦਾ ਕੰਮ ਹੋਇਆ, ਨੋਟ ਵਰਕ ਦਾ ਕੰਮ ਹੈ ਨਾਲ। ਔਰ ਬੋਟਮਾਂ ਤੇ ਆਪਾਂ ਨੇ ਕਰਵਾਤਾ ਜੀ ਵਰਕ, 3 ਮੀਟਰ ਦੀ ਰਹਿਣੀ ਹੈ ਬੋਟਮ, ਬੋਟਮ ਤੇ ਵੀ ਵਰਕ ਕਰਵਾਤਾ ਜੀ। ਔਰ ਦੁਪੱਟੇ ਵੀ ਰਹਿਣੇ ਬਰਬਰੀ ਦੇ। ਆ ਲਓ ਜੀ, ਬਰਬਰੀ ਦੇ ਦੁਪੱਟੇ ਸਾਰੇ ਵਰਕ ਹੋਏ, ਚੈੱਕ ਕਰਾਓ ਜੀ। ਆ ਲਓ ਜੀ, ਕਲਰਾਂ ਦੀ ਗੱਲ ਕਰੀਏ, ਕਲਰ ਬਹੁਤ ਸ਼ਾਨਦਾਰ ਨੇ ਜੀ। ਆ ਲਓ ਜੀ, ਇੱਕ ਤੋਂ ਇੱਕ ਕਲਰ ਦਿਖਾਵਾਂਗੇ, ਡਿਜ਼ਾਈਨਿੰਗ ਬਹੁਤ ਸਾਰੀ ਦਿਖਾਵਾਂਗੇ ਜੀ, ਰੇਟ ਵੀ ਤੁਹਾਨੂੰ ਦੱਸਾਂਗੇ। ਲਓ ਜੀ, ਪਹਿਲਾਂ ਡਿਜ਼ਾਈਨਿੰਗ ਚੈੱਕ ਕਰੀ ਚਲੋ। ਮੈਂ ਕਿਹਾ ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ ਤਿਆਰ ਕਰਵਾਇਆ ਜੀ ਆਪਾਂ ਨੇ। ਆ ਲਓ ਜੀ, ਸਾਰਾ ਆਪਣਾ ਡਿਜ਼ਾਈਨਿੰਗ ਤਿਆਰ ਹੋਈ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਤਿਆਰ ਕਰਵਾਈ ਹੈ ਆਪਾਂ ਨੇ ਬਰਬਰੀ ਦੇ ਉੱਤੇ ਜੀ। ਬਹੁਤ ਡਿਮਾਂਡ ਹੈ ਜੀ ਬਰਬਰੀ ਦੀ। ਆ ਲਓ ਜੀ, ਲਓ ਜੀ, ਦੁਪੱਟੇ ਚੈੱਕ ਕਰਵਾਓ ਜੀ। 2.5-2.5 ਮੀਟਰ ਦੇ ਲੈਂਥ ਦੇ ਦੁਪੱਟੇ ਆਣਗੇ ਔਰ ਕਲਰ ਬਹੁਤ ਸ਼ਾਨਦਾਰ ਕਲਰ, ਚਾਰ ਚਾਰ ਰੰਗਾਂ ਦੀ ਫੈਮਿਲੀ ਆਣੀ ਜੀ। ਮਾਲ ਮਿਲੇਗਾ ਸੈੱਟ ਬਾਈ ਸੈੱਟ। ਵੀਡੀਓ ਰਹਿਣੀ ਹੈ ਸਾਰੀ ਹੋਲਸੇਲ ਦੀ। ਆ ਲਓ ਜੀ, ਇੱਕ ਤੋਂ ਇੱਕ ਕਲਰ ਜੀ। ਲਓ ਜੀ ਵੀਰ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ, ਮੈਂ ਕਹਿੰਦਾ ਬਹੁਤ ਸੋਹਣੀ ਵੈਰਾਈਟੀ। ਲਓ ਵੀਰ ਜੀ, ਜੋ ਅੱਜ ਕੱਲ੍ਹ ਡਿਜ਼ਾਈਨ ਚੱਲ ਰਹੇ ਨੇ, ਸਾਰੇ ਨਵੇਂ ਡਿਜ਼ਾਈਨ ਨੇ ਜੀ ਇੰਸਟਾਗ੍ਰਾਮ ਵਾਲੇ। ਆ ਲਓ ਜੀ, ਪਿਓਰ ਦੀਆਂ ਰਹਿਣੀਆਂ ਬੋਟਮਾਂ 3-3 ਮੀਟਰ ਦੀਆਂ, ਦੁਪੱਟੇ ਰਹਿਣੇ ਆ ਬਰਬਰੀ ਦੇ। ਆ ਚੈੱਕ ਕਰਾਓ ਵੀਰ ਜੀ, ਹਲੋ ਜੀ, ਕਲਰ ਚੈੱਕ ਕਰਾਓ ਜੀ ਇਹਦੇ ਕਿੰਨੇ ਸੋਹਣੇ ਆ। ਲਓ ਜੀ, ਚਾਰੋਂ ਰੰਗ ਸੁਪਰ। ਰੇਟ ਦੀ ਗੱਲ ਕਰਦੀ ਹੈ, ਰੇਟ ਦਾ ਰਹਿਣਾ ਧਮਾਕਾ 1495, 1595 ਮਾਰਕੀਟ ਦਾ ਰੇਟ ਹੈ ਜੀ। ਪਿਓਰ ਬਰਬਰੀ ਰਹਿਣੀ ਹੈ, ਪਿਓਰ ਬਰਬਰੀ। ਰੇਟ ਦੀ ਗੱਲ ਕਰਦੀ ਹੈ, ਰੇਟ ਰਹਿਣਾ ਸਿਰਫ 1150 ਰੁਪਏ। ਚੈਲੰਜ ਵਾਲਾ ਰੇਟ ਹੋਊਗਾ ਜੀ 1150 ਰੁਪਏ ਦੇ ਵਿੱਚ। ਕੋਈ ਨਹੀਂ ਦਿਖਾਊਗਾ ਇਸ ਪਾਸੇ। ਇਹ ਸਾਰਾ ਮਾਲ ਆਪਣਾ ਤਿਆਰ ਹੋਇਆ। ਹਲੋ ਜੀ, ਨੈਕਸਟ ਡਿਜ਼ਾਈਨਿੰਗ ਚੈੱਕ ਕਰੋ ਜੀ ਬਰਬਰੀ ਦੇ ਉੱਤੇ। ਅੱਜ ਬਰਬਰੀ ਦੀ ਆਪਾਂ ਤੁਹਾਨੂੰ ਭਰਪੂਰ ਡਿਜ਼ਾਈਨਿੰਗ ਦਿਖਾਵਾਂਗੇ ਸਾਰੀ। ਸਾਰੇ ਫੋਟੋ ਵਾਲੇ ਪੀਸ, ਡਿਜ਼ਾਈਨਰ ਪੀਸ, ਪਿਓਰ ਬਰਬਰੀ, ਬਰਬਰੀ ਦੇ ਉੱਤੇ ਰਹਿਣਾ ਜੀ। ਔਰ 3-3 ਮੀਟਰ ਦੀਆਂ ਬੋਟਮਾਂ ਆਪਾਂ ਨੇ ਲਵਾਈਆਂ ਨੇ ਪਿਓਰ ਸਿਲਕ ਦੀਆਂ, ਔਰ ਦੁਪੱਟੇ ਰਹਿਣੇ ਆ ਡਿਜ਼ਾਈਨਰ ਬਰਬਰੀ ਦੇ, ਬਹੁਤ ਹੀ ਸ਼ਾਨਦਾਰ। ਔਰ ਕਲਰ ਮਿਲਨੇ ਆ ਬਹੁਤ ਹੀ ਸ਼ਾਨਦਾਰ ਜੀ। ਚਾਰ ਚਾਰ ਰੰਗਾਂ ਦੀ ਫੈਮਿਲੀ ਚੈੱਕ ਕਰਾਓ ਵੀਰ ਜੀ। ਇੱਕ ਤੋਂ ਇੱਕ ਕਲਰ ਦਿਖਾਵਾਂਗੇ, ਡਿਜ਼ਾਈਨਿੰਗ ਸੁਪਰ ਸਾਰੀ। ਡਿਜ਼ਾਈਨ ਚੈੱਕ ਕਰੀ ਚਲੋ ਮੈਂ ਕਹਿੰਦਾ ਜੀ। ਆ ਲਓ ਜੀ, ਚਾਰ ਰੰਗਾਂ ਦੀ ਫੈਮਿਲੀ। ਰੇਟ ਇਹਦਾ ਵੀ ਦੇਣਾ ਆਪਾਂ ਨੇ ਸਿਰਫ 1150 ਰੁਪਏ ਜੀ। ਡਿਜ਼ਾਈਨਿੰਗ ਚੈੱਕ ਕਰੀ ਚਲੋ, ਮੈਂ ਕਹਿੰਦਾ ਨਜ਼ਾਰਾ ਲਿਆ ਦਾਂਗੇ ਜੀ। ਬਹੁਤ ਹੀ ਸ਼ਾਨਦਾਰ ਵੈਰਾਈਟੀ ਜੀ। ਇੱਕ ਆ ਚੈੱਕ ਕਰੋ ਜੀ ਡਿਜ਼ਾਈਨ, ਹੈਂਡ ਵਰਕ ਦੇ ਉੱਤੇ ਸਾਰਾ ਡਿਜੀਟਲ ਹੋਇਆ ਪ੍ਰਿੰਟ, ਪਰਲ ਵਰਕ ਦਾ ਕੰਮ ਹੈ ਜੀ ਨਾਲ। ਲਓ ਜੀ, 3 ਮੀਟਰ ਦੀ ਆਣੀ ਹੈ ਬਾਟਮ ਪਿਓਰ ਸਿਲਕ ਦੀ। ਦੁਪੱਟਾ ਚੈੱਕ ਕਰੋ ਜੀ, ਫੋਰ ਸਾਈਡ ਲੈਸ, ਦੁਪੱਟੇ ਦੀ ਲੈਂਥ 2.5 ਮੀਟਰ ਦੀ ਆਊਗੀ ਪ੍ਰੋਪਰ। ਔਰ ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਚੈੱਕ ਕਰਾਓ ਜੀ ਕਿੰਨੇ ਸੋਹਣੇ ਆ। ਪੰਜ ਰੰਗ ਮਿਲਣਗੇ ਜੀ ਹੈਂਡ ਵਰਕ ਦੇ ਵਿੱਚ, ਬਹੁਤ ਹੀ ਸ਼ਾਨਦਾਰ। ਲਓ ਜੀ, ਲਓ ਜੀ, 6 ਕਲਰ ਦਿਖਾਏ ਨੇ ਜੀ ਤੁਹਾਨੂੰ, ਛੇ ਰੰਗ ਸੁਪਰ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੋ ਜੀ। ਰੇਟ ਦਾ ਇਹਦਾ ਵੀ ਆਪਾਂ ਨੇ ਧਮਾਕਾ ਕਰਨਾ ਜੀ। ਸਾਰੀ ਹੈਂਡ ਵਰਕ ਦੀ ਡਿਜ਼ਾਈਨਿੰਗ ਰਹੂਗੀ, ਪਰਲ ਵਰਕ ਦਾ ਕੰਮ, ਸਾਰਾ ਡਿਜੀਟਲ ਹੋਇਆ ਪ੍ਰਿੰਟ। ਕਲਰ ਚੈੱਕ ਕਰੀ ਚਲੋ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ ਜੀ। 3-3 ਮੀਟਰ ਦੀਆਂ ਬੋਟਮਾਂ ਰਹਿਣੀਆਂ ਨੇ ਪਿਓਰ ਸਿਲਕ ਦੀਆਂ, ਔਰ ਦੁਪੱਟੇ ਰਹਿਣੇ ਆ ਪਿਓਰ ਬਰਬਰੀ ਦੇ ਜੀ। 2.5 ਮੀਟਰ ਦੀ ਲੈਂਥ ਆਊਗੀ ਪ੍ਰੋਪਰ, ਕੋਈ ਇਹ ਨਹੀਂਗਾ ਕਿ ਛੋਟੇ ਦੁਪੱਟੇ ਲਵਾਏ ਨੇ ਜੀ। ਸਾਰਾ ਮਾਲ ਆਪਣਾ ਤਿਆਰ ਹੋਇਆ ਜੀ। ਕਲਰ ਚੈੱਕ ਕਰੋ ਜੀ ਕਿੰਨੇ ਸੋਹਣੇ ਆ। ਲਓ ਜੀ, ਲਓ ਜੀ, ਇੱਕ ਡਿਜ਼ਾਈਨ ਹੋ ਗਿਆ ਜੀ। ਡਿਜ਼ਾਈਨਿੰਗ ਚੈੱਕ ਕਰੀ ਚਲੋ, ਮੈਂ ਕਿਹਾ ਇੱਕ ਤੇ ਇੱਕ ਡਿਜ਼ਾਈਨ ਦਿਖਾਵਾਂਗਾ ਜੀ ਹੈਂਡ ਵਰਕ ਦੇ ਵਿੱਚ। ਲਓ ਜੀ, ਨਾਲ ਹੈਂਡ ਵਰਕ ਦਾ ਕੰਮ, ਪਰਲ ਵਰਕ ਦਾ ਕੰਮ ਹੋਇਆ ਜੀ, ਨੋਟ ਵਰਕ ਦਾ ਵੀ ਕੰਮ ਨਾਲ ਕਰਵਾਇਆ। ਪਿਓਰ ਬਰਬਰੀ ਰਹਿਣੀ ਹੈ ਜੀ, ਸਾਰਾ ਡਿਜੀਟਲ ਪ੍ਰਿੰਟ ਹੈ ਜੀ। 3-3 ਮੀਟਰ ਦੀਆਂ ਬੋਟਮਾਂ ਆਣਗੀਆਂ ਨਾਲ, ਦੁਪੱਟੇ ਆਣੇ ਗੁੱਡ 2.5 ਮੀਟਰ ਦੀ ਲੈਂਥ ਦੇ ਜੀ। ਕਲਰ ਚੈੱਕ ਕਰੋ, ਕਲਰ ਕਿੰਨੇ ਸੋਹਣੇ ਆ ਜੀ। ਸਾਰਾ ਡਿਜੀਟਲ ਪ੍ਰਿੰਟ, ਪਿਓਰ ਬਰਬਰੀ ਰਹਿਣੀ ਹੈ ਜੀ, ਪਿਓਰ ਬਰਬਰੀ। 1895, 1995 ਮਾਰਕੀਟ ਦਾ ਰੇਟ। ਕਲਰ ਚੈੱਕ ਕਰੋ ਜੀ ਕਿੰਨੇ ਸੋਹਣੇ ਕਲਰ ਨੇ। ਪੰਜ ਰੰਗਾਂ ਦੀ ਫੈਮਿਲੀ ਜੀ। ਰੇਟ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ 1695 ਰੁਪਏ ਦੇ ਵਿੱਚ। ਡਿਜ਼ਾਈਨਿੰਗ ਚੈੱਕ ਕਰ ਲਓ, ਮੈਂ ਕਹਿੰਦਾ ਜੀ 1895, 1995 ਨਾ ਰੇਟ ਹੋਇਆ ਮਾਰਕੀਟ ਦੇ ਵਿੱਚ ਤਾਂ ਆਪਾਂ ਤੁਹਾਡੇ ਕੋਲ 1695 ਦੇ ਪੈਸੇ ਨਹੀਂ ਲਵਾਂਗੇ। ਹੋਰ ਦੱਸੋ, ਚੈਲੰਜ ਵਾਲੇ ਰੇਟ ਹੋਣਗੇ। ਲਓ ਜੀ, ਇੱਕ ਡਿਜ਼ਾਈਨਿੰਗ ਆਹ ਚੈੱਕ ਕਰੋ ਜੀ, ਲਓ ਜੀ, ਸਾਰਾ ਬਰਬਰੀ ਪ੍ਰਿੰਟ ਦੇ ਉੱਤੇ ਜੀ, ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ। ਲਓ ਜੀ, 3 ਮੀਟਰ ਦੀ ਬੋਟਮ, ਦੁਪੱਟੇ ਬਰਬਰੀ ਦੇ, ਪ੍ਰੋਪਰ ਫੋਰ ਸਾਈਡ ਲੈਸ, 2.5 ਮੀਟਰ ਦੀ ਲੈਂਥ ਹੋਊਗੀ ਦੁਪੱਟੇ ਦੀ। ਔਰ ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਕਲਰ ਨੇ। ਲਓ ਜੀ, ਮਾਲ ਸਾਰਾ ਸੈੱਟ ਵਾਈਜ਼ ਮਿਲੂਗਾ, ਕੋਈ ਸਿੰਗਲ ਪੀਸ ਨਹੀਂ ਮਿਲਣਾ ਜੀ। ਰੇਟ ਰਹਿਣਾ ਇਹਦਾ ਵੀ 1695 ਰੁਪਏ। ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਗਿਆ, ਬਹੁਤ ਹੀ ਸ਼ਾਨਦਾਰ ਵੈਰਾਈਟੀ ਤਿਆਰ ਕਰਵਾਈ ਹੈ ਜੀ। ਲਓ ਜੀ, ਨੈਕਸਟ ਵੈਰਾਈਟੀ ਹੈਗੀ ਜੀ ਆਪਣੀ ਪਿਓਰ ਸ਼ਿਮਰ ਦੇ ਉੱਤੇ ਜੀ। ਸਾਰਾ ਹੈਂਡ ਵਰਕ ਦਾ ਕੰਮ ਕਰਵਾਇਆ ਜੀ। ਔਰ 3 ਮੀਟਰ ਦੀ ਬੋਟਮ ਰਹੇਗੀ ਕੰਟਰਾਸਟ, ਚੈੱਕ ਕਰਾਓ ਜੀ। ਪਿਓਰ ਸਿਲਕ ਦੀ ਬੋਟਮ ਰਹਿਣੀ ਹੈ 3 ਮੀਟਰ ਦੀ। ਔਰ ਦੁਪੱਟਾ ਆਪਾਂ ਨੇ ਲਵਾਇਆ ਜੀ ਵਿਸਕੋਸ ਔਰਗੈਂਜੇ ਦਾ ਜੀ, ਚੈੱਕ ਕਰਾਓ। ਔਰ ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਚੈੱਕ ਕਰਾਓ, ਕਿੰਨੇ ਸੋਹਣੇ ਕਲਰ ਨੇ, ਚਾਰੋਂ ਰੰਗ ਸੁਪਰ ਹਿੱਟ। ਲਓ ਜੀ, ਚਾਰੋਂ ਰੰਗ ਸੁਪਰ ਹਿੱਟ ਜੀ। ਰੇਟ ਦਾ ਧਮਾਕਾ ਹੋਣ ਜਾ ਰਿਹਾ, ਰੇਟ ਤੁਹਾਨੂੰ ਦੱਸਦੇ ਹਾਂ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ। ਲਓ ਜੀ, ਇੱਕ ਡਿਜ਼ਾਈਨਿੰਗ ਆ ਚੈੱਕ ਕਰੋ ਜੀ, ਟੋਟਲੀ ਹੈਂਡ ਵਰਕ ਦਾ ਕੰਮ ਰਹਿਣਾ, ਟੋਟਲੀ ਹੈਂਡ ਵਰਕ ਦਾ ਕੰਮ। ਔਰ ਬੋਟਮਾਂ ਰਹਿਣੀਆਂ ਨੇ ਪਿਓਰ ਸਿਲਕ ਦੀਆਂ, ਇਹ ਤੇ ਵੀ ਹੈਂਡ ਵਰਕ ਆਪਾਂ ਨੇ ਕਰਵਾਇਆ ਜੀ। 3 ਮੀਟਰ ਦੀ ਬੋਟਮ ਰਹਿਣੀ ਹੈ ਪਿਓਰ ਸਿਲਕ ਦੀ। ਔਰ ਦੁਪੱਟੇ ਦੀ ਗੱਲ ਕਰੀਏ, ਮੈਂ ਕਹਿੰਦਾ ਦੁਪੱਟਾ ਬਹੁਤ ਸ਼ਾਨਦਾਰ ਹੈ ਜੀ, ਵਿਸਕੋਸ ਔਰਗੈਂਜੇ ਦਾ ਦੁਪੱਟਾ ਰਹਿਣਾ, ਗੋਟਾ ਪੱਤੀ ਵਾਲਾ। ਔਰ ਚੈੱਕ ਕਰੋ, ਲੈਂਥ ਪ੍ਰੋਪਰ 2.5 ਮੀਟਰ ਦੀ ਆਊਗੀ ਜੀ। ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਚੈੱਕ ਕਰਾਓ ਜੀ। 2495, 2595 ਮਾਰਕੀਟ ਦਾ ਰੇਟ, ਐਸਕੇ ਦਾ ਰੇਟ ਰਹਿਣਾ ਸਿਰਫ 2250 ਰੁਪਏ ਜੀ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ ਜੀ, ਟੋਟਲੀ ਹੈਂਡ ਵਰਕ। ਲਓ ਜੀ, ਪੂਰੇ ਹੈਵੀ ਹੈਂਡ ਵਰਕ ਦੇ ਕੰਮ ਰਹਿਣੇ ਆ ਜੀ, ਪਰਲ ਵਰਕ ਦੇ ਕੰਮ। ਬੋਟਮਾਂ ਰਹਿਣੀਆਂ ਨੇ 3-3 ਮੀਟਰ ਦੀਆਂ ਪਿਓਰ ਸਿਲਕ ਦੀਆਂ, ਬੋਟਮਾਂ ਤੇ ਵੀ ਆਪਾਂ ਨੇ ਹੈਂਡ ਵਰਕ ਦਾ ਕੰਮ ਕਰਵਾਇਆ ਜੀ। ਔਰ ਦੁਪੱਟੇ ਰਹਿਣਗੇ ਡਿਜ਼ਾਈਨਰ। ਲਓ ਜੀ, ਦੁਪੱਟਿਆਂ ਦੀ ਗੱਲ ਕਰੀਏ, ਮੈਂ ਕਹਿੰਦਾ ਦੁਪੱਟਾ ਦੇਖ ਕੇ ਮਨ ਖੁਸ਼ ਹੁੰਦਾ ਜੀ। 2.5 ਮੀਟਰ ਦੀ ਲੈਂਥ ਹੋਊਗੀ ਦੁਪੱਟੇ ਦੀ, ਗੋਟਾ ਪੱਤੀ ਵਾਲੇ ਦੁਪੱਟੇ, ਡਿਜ਼ਾਈਨਰ ਦੁਪੱਟੇ। ਔਰ ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਕਲਰ ਨੇ। ਚਾਰ ਰੰਗਾਂ ਦੀ ਫੈਮਿਲੀ ਜੀ। ਵੀਡੀਓ ਸਾਰੀ ਹੋਲਸੇਲ ਦੀ ਰਹਿਣੀ ਹੈ, ਸੈੱਟ ਬਾਈ ਸੈੱਟ ਮਾਲ ਮਿਲਣਾ ਜੀ। 2495, 2595 ਮਾਰਕੀਟ ਦਾ ਰੇਟ, ਐਸਕੇ ਦਾ ਰੇਟ ਰਹਿਣਾ ਸਿਰਫ 2250 ਰੁਪਏ ਜੀ। ਡਿਜ਼ਾਈਨਿੰਗ ਚੈੱਕ ਕਰ ਲਓ ਜੀ, ਕਿੰਨੀ ਹੈਵੀ, ਟੋਟਲੀ ਹੈਂਡ ਵਰਕ ਹੈ ਜੀ। ਬੇਸ ਸਾਰੇ ਨਵੇਂ। ਲਓ ਜੀ, ਨੈਕਸਟ ਵੈਰਾਈਟੀ ਚੈੱਕ ਕਰਾਓ ਵੀਰ ਜੀ।
ਲਓ ਜੀ, ਨੈਕਸਟ ਵੈਰਾਈਟੀ ਆਏਗੀ ਜੀ ਆਪਣੀ ਬਰਬਰੀ ਦੇ ਉੱਤੇ ਜੀ, ਡਿਜ਼ਾਈਨਰ ਸੂਟ ਹੈ ਜੀ। ਲਓ ਜੀ। ਔਰ ਬੋਟਮ ਦੀ ਗੱਲ ਕਰੀਏ, ਮੈਂ ਕਹਿੰਦਾ ਬੋਟਮ ਤੇ ਵੀ ਵਰਕ ਆਪਾਂ ਨੇ ਕਰਵਾਇਆ ਜੀ, ਪਿਓਰ ਸਿਲਕ ਦੀ ਬੋਟਮ ਰਹਿਣੀ ਹੈ। ਦੁਪੱਟੇ ਆਪਾਂ ਨੇ ਲਵਾਇਆ ਜੀ ਬਰਬਰੀ ਦੇ, ਡਬਲ ਸ਼ੇਡ ਦੇ ਦੁਪੱਟੇ ਆਣਗੇ, ਡਿਜ਼ਾਈਨਰ ਦੁਪੱਟੇ। ਔਰ ਦੁਪੱਟੇ ਦੇ ਫੋਰ ਸਾਈਡ ਲੈਸ ਆਏਗੀ ਪ੍ਰੋਪਰ ਮੋਤੀ ਵਾਲੀ। ਔਰ ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਬਹੁਤ ਸ਼ਾਨਦਾਰ ਨੇ ਜੀ। ਕਲਰ ਚੈੱਕ ਕਰੋ ਜੀ, ਕਿੰਨੇ ਸੋਹਣੇ ਨੇ। ਲਓ ਜੀ। ਚਾਰੋਂ ਰੰਗ ਸੁਪਰ ਹਿੱਟ ਹੈ ਜੀ। ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਵਾਂਗੇ ਜੀ, ਦੋ ਡਿਜ਼ਾਈਨ ਦਿਖਾਵਾਂਗੇ ਇਹਦੇ ਵਿੱਚ। ਲਓ ਜੀ, ਇੱਕ ਡਿਜ਼ਾਈਨ ਆਹ ਚੈੱਕ ਕਰੋ ਜੀ, ਪਿਓਰ ਬਰਬਰੀ ਦੇ ਉੱਤੇ ਡਿਜ਼ਾਈਨਰ ਸੂਟ। ਲਓ ਜੀ, ਇਹ ਡਿਜ਼ਾਈਨ ਮਿਰਰ ਵਰਕ ਦਾ ਰਹੇਗਾ ਜੀ। ਲਓ ਜੀ, ਮਿਰਰ ਵਰਕ ਦਾ ਕੰਮ, ਟੋਟਲੀ ਮਿਰਰ ਵਰਕ ਦਾ ਕੰਮ ਹੈ ਜੀ। ਬੋਟਮਾਂ ਆਪਾਂ ਨੇ ਕੰਟਰਾਸਟ ਲਵਾਈਆਂ ਨੇ ਜੀ, ਚੈੱਕ ਕਰਾਓ ਜੀ। ਬੋਟਮ ਤੇ ਵੀ ਆਪਾਂ ਨੇ ਵਰਕ ਕਰਵਾਤਾ, ਪਿਓਰ ਸਿਲਕ ਦੀ ਰਹਿਣੀ ਹੈ ਬੋਟਮ 3 ਮੀਟਰ ਦੀ। ਆ ਲਓ ਜੀ। ਔਰ ਦੁਪੱਟੇ ਦੀ ਗੱਲ ਕਰੀਏ, ਮੈਂ ਕਹਿੰਦਾ ਦੁਪੱਟਾ ਡਬਲ ਸ਼ੇਡ ਦੇ ਵਿੱਚ ਹੈ ਜੀ, ਬਹੁਤ ਹੀ ਸ਼ਾਨਦਾਰ। ਔਰ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਆ, ਚਾਰੋਂ ਰੰਗ ਸੁਪਰ ਹਿੱਟ। ਦੋ ਡਿਜ਼ਾਈਨ ਤੁਹਾਨੂੰ ਦਿਖਾਏ ਨੇ ਜੀ। ਰੇਟ ਦਾ ਧਮਾਕਾ ਹੋਣ ਜਾ ਰਿਹਾ ਜੀ। 1495, 1595 ਮਾਰਕੀਟ ਦਾ ਰੇਟ, ਐਸਕੇ ਦਾ ਰੇਟ ਰਹਿਣਾ ਸਿਰਫ 1150 ਰੁਪਏ ਜੀ।
11.5।
ਡਿਜ਼ਾਈਨਿੰਗ ਚੈੱਕ ਕਰ ਲਓ ਜੀ, ਸਾਰੀ ਇੰਸਟਾਗ੍ਰਾਮ ਵਾਲੀ ਡਿਜ਼ਾਈਨਿੰਗ ਆ, ਸੇਮ ਫੋਟੋ ਵਾਲੇ ਪੀਸ। ਰੇਟ ਦੇ ਧਮਾਕੇ ਕਰ ਦਾਂਗੇ, ਧਮਾਕੇ। ਲਓ ਜੀ, ਇੱਕ ਡਿਜ਼ਾਈਨਿੰਗ ਆ ਚੈੱਕ ਕਰੋ ਜੀ, ਇੰਸਟਾਗ੍ਰਾਮ ਵਾਲੇ ਪੀਸ। ਸਾਰਾ ਮਾਲ ਆਪਣਾ ਤਿਆਰ ਹੈ ਜੀ, ਇਹ ਤਾਂ ਪੜਤੇ ਦੇ ਰਹੇ ਹਾਂ ਤੁਹਾਨੂੰ। ਲਓ, ਬਹੁਤ ਵੱਡੇ ਫਾਇਦੇ ਕਰ ਦਾਂਗੇ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ, ਸੇਮ ਫੋਟੋ ਵਾਲਾ ਪੀਸ, ਲਹਿਰੀਆ ਡਿਜ਼ਾਈਨ, ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ, ਸ਼ੇਡਡ ਦੇ ਉੱਤੇ। ਆ ਲਓ ਜੀ, ਬੋਟਮ ਤੇ ਵੀ ਆਪਾਂ ਨੇ ਵਰਕ ਕਰਵਾਇਆ ਜੀ, 3 ਮੀਟਰ ਦੀ ਰਹਿਣੀ ਹੈ ਬੋਟਮ, ਬੋਟਮ ਦੇ ਵੀ ਆਪਾਂ ਨੇ ਲੈਸ ਵਰਕ ਦਾ ਕੰਮ ਕਰਵਾਇਆ। ਔਰ ਦੁਪੱਟਾ ਰਹਿਣਾ ਵਿਸਕੋਸ ਔਰਗੈਂਜੇ ਦਾ, ਟਾਈ ਐਂਡ ਟਾਈ ਦੁਪੱਟਾ ਜੀ, ਲਹਿਰੀਆ ਦੁਪੱਟਾ। ਔਰ ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਬਹੁਤ ਸੋਹਣੇ ਨੇ ਜੀ। ਲਓ ਜੀ, ਚਾਰ ਰੰਗਾਂ ਦੀ ਫੈਮਿਲੀ ਆਣੀ ਹੈ ਜੀ। ਰੇਟ ਰਹਿਣਾ ਸਿਰਫ 1150 ਰੁਪਏ ਜੀ। ਬਹੁਤ ਹੀ ਹੈਵੀ ਡਿਜ਼ਾਈਨਿੰਗ, ਸਿਰਫ 1150 ਰੁਪਏ। ਚੈਲੰਜ ਵਾਲੇ ਰੇਟ ਹੋਣਗੇ ਜੀ। ਆ ਲਓ ਜੀ, ਇੱਕ ਡਿਜ਼ਾਈਨਿੰਗ ਆ ਚੈੱਕ ਕਰੋ ਜੀ, ਟੋਟਲੀ ਹੈਂਡ ਵਰਕ ਦਾ ਕੰਮ, ਪਿਓਰ ਬਰਬਰੀ ਦੇ ਉੱਤੇ, ਸਾਰਾ ਡਿਜੀਟਲ ਪ੍ਰਿੰਟ। ਲਓ ਜੀ, 3 ਮੀਟਰ ਦੀ ਆਏਗੀ ਬੋਟਮ ਪਿਓਰ ਸਿਲਕ ਦੀ ਔਰ ਦੁਪੱਟਾ ਵੀ ਆਏਗਾ ਬਰਬਰੀ ਦਾ ਜੀ। ਬਰਬਰੀ ਦਾ ਦੁਪੱਟਾ ਫੋਰ ਸਾਈਡ ਲੈਸ ਦੇ ਨਾਲ ਔਰ ਲੈਂਥ ਆਊਗੀ ਪ੍ਰੋਪਰ 2.5 ਮੀਟਰ ਦੀ। ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਚੈੱਕ ਕਰੋ ਜੀ, ਕਿੰਨੇ ਸੋਹਣੇ ਕਲਰ ਨੇ, ਸਾਰੇ ਡਿਜ਼ਾਈਨਰ ਪੀਸ ਨੇ ਜੀ। ਨੰਬਰ 1 ਡਿਜ਼ਾਈਨਿੰਗ ਤਿਆਰ ਕਰਵਾਈ ਆਪਾਂ ਨੇ। ਇੱਕ ਤੋਂ ਇੱਕ ਕਲਰ ਦਿਖਾਊਂਗਾ, ਨਵੇਂ ਕਲਰ ਸਾਰੇ।
ਕਲਰ ਦੇਖ ਕੇ ਮਨ ਖੁਸ਼ ਹੁੰਦਾ ਜੀ, ਰੇਟ ਸੁਣ ਕੇ ਵੀ ਤੁਹਾਡਾ ਮਨ ਖੁਸ਼ ਹੋਊਗਾ। 1895, 1995 ਮਾਰਕੀਟ 'ਚ ਵਿਕ ਰਿਹਾ। ਐਸਕੇ ਵਾਲਿਆਂ ਨੇ ਰੇਟ ਤੁਹਾਨੂੰ ਦੇਣਾ ਸਿਰਫ 1695 ਰੁਪਏ, ਸਿਰਫ 1695। ਡਿਜ਼ਾਈਨਿੰਗ ਇੱਕ ਤੋਂ ਇੱਕ ਡਿਜ਼ਾਈਨਿੰਗ ਦਿਖਾਊਂਗਾ। ਵੀਡੀਓ ਨੂੰ ਬਸ ਧਿਆਨ ਨਾਲ ਦੇਖਣਾ ਜੀ, ਵੀਡੀਓ ਨੂੰ ਸਕਿਪ ਨਹੀਂ ਕਰਨਾ। ਲਓ ਜੀ, ਨੈਕਸਟ ਵੈਰਾਈਟੀ ਆਪਣੀ ਚੈੱਕ ਕਰੋ ਜੀ। ਇਹ ਵੀ ਬਰਬਰੀ ਦੇ ਉੱਤੇ ਜੀ, ਧਮਾਲ ਪਾ ਦਾਂਗੇ ਬਰਬਰੀ ਦੀ। ਸਾਰੇ ਇੰਸਟਾਗ੍ਰਾਮ ਵਾਲੇ ਪੀਸ ਨੇ ਜੀ, ਡਿਜ਼ਾਈਨਰ ਸੂਟ। ਗਲਾ ਚੈੱਕ ਕਰੋ ਜੀ, ਕਿੰਨਾ ਹੈਵੀ ਗਲਾ ਜੀ। ਇਸ ਤਰ੍ਹਾਂ ਦੇ ਸੇਮ ਫੋਟੋ ਵਾਲੇ ਪੀਸ ਆਣੇ ਆ। ਔਰ ਘੇਰਾ ਵੀ ਚੈੱਕ ਕਰਾ ਦਿਓ, ਘੇਰੇ ਤੇ ਵੀ ਆਪਾਂ ਨੇ ਕੰਮ ਕਰਵਾਤਾ ਜੀ। ਔਰ ਬੋਟਮਾਂ ਮਿਲਣਗੀਆਂ ਸਾਰੀਆਂ ਪਿਓਰ ਸਿਲਕ ਦੀਆਂ, 3-3 ਮੀਟਰ ਦੀਆਂ। ਦੁਪੱਟੇ ਰਹਿਣਗੇ ਡਿਜ਼ਾਈਨਰ, ਬਰਬਰੀ ਦੇ ਡਿਜ਼ਾਈਨਰ ਦੁਪੱਟੇ। ਆ ਲਓ ਜੀ, ਰੇਟ ਦੇ ਆਪਾਂ ਨੇ ਕਰਤੇ ਧਮਾਕੇ। ਲਓ ਜੀ, ਟੋਟਲੀ ਹੈਂਡ ਵਰਕ ਦੀ ਡਿਜ਼ਾਈਨਿੰਗ ਰਹਿਣੀ ਆ। ਕਲਰ ਚੈੱਕ ਕਰੋ ਵੀਰ ਜੀ, ਕਿੰਨੇ ਸੋਹਣੇ ਕਲਰ ਨੇ। ਚਾਰ ਰੰਗਾਂ ਦੀ ਫੈਮਿਲੀ ਆ। ਰੇਟ ਰਹਿਣਾ ਸਿਰਫ 1150 ਰੁਪਏ ਜੀ। ਹਾਲਾਂਕਿ 1495, 1595 ਮਾਰਕੀਟ 'ਚ ਵਿਕ ਰਿਹਾ। ਇਹ ਸਾਰਾ ਮਾਲ ਆਪਣਾ ਤਿਆਰ ਆ ਜੀ, ਤਾਂ ਤੁਹਾਨੂੰ ਇਸ ਭਾਅ 'ਚ ਦੇ ਰਹੇ ਆ। ਬਹੁਤ ਫਾਇਦੇ ਕਰਨੇ ਕਸਟਮਰਾਂ ਦੇ, ਬਹੁਤ ਵੱਡੇ ਫਾਇਦੇ। ਲਓ ਜੀ, ਇੱਕ ਡਿਜ਼ਾਈਨਿੰਗ ਆਪਣੀ ਆ ਚੈੱਕ ਕਰਾਓ ਜੀ। ਇਹ ਵੀ ਹੈਂਡ ਵਰਕ ਦੀ ਡਿਜ਼ਾਈਨਿੰਗ ਰਹਿਣੀ ਆ ਜੀ। ਆ ਲਓ ਜੀ, ਸ਼ੇਡਡ ਦੇ ਉੱਤੇ, ਸ਼ੇਡਡ ਬਰਬਰੀ। ਲਓ ਜੀ, ਬੋਟਮਾਂ ਕੰਟਰਾਸਟ, 3-3 ਮੀਟਰ ਦੀਆਂ ਬੋਟਮਾਂ, ਬੋਟਮਾਂ ਦਾ ਵੀ ਆਪਾਂ ਨੇ ਵਰਕ ਕਰਵਾਤਾ ਜੀ। ਔਰ ਦੁਪੱਟੇ ਰਹਿਣਗੇ ਬਰਬਰੀ ਦੇ ਗੋਟਾ ਪੱਤੀ ਵਾਲੇ ਡਿਜ਼ਾਈਨਰ ਦੁਪੱਟੇ। ਲਓ ਜੀ, ਔਰ ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਬਹੁਤ ਸ਼ਾਨਦਾਰ ਨੇ। ਚਾਰ ਚਾਰ ਰੰਗਾਂ ਦੀ ਫੈਮਿਲੀ ਮਿਲਣੀ ਯਾਰ। ਆ ਚੈੱਕ ਕਰਾਓ ਜੀ, ਨਵੇਂ ਨਵੇਂ ਕਲਰ, ਨਵੀਂ ਨਵੀਂ ਡਿਜ਼ਾਈਨਿੰਗ। ਰੇਟ ਦਾ ਧਮਾਕਾ ਜੀ, ਸਿਰਫ 1150 ਚ ਲੈ ਜਾਓ ਜੀ, ਸਿਰਫ 1150 ਚ। ਕੋਈ 1450 ਖਰਚਣ ਦੀ ਲੋੜ ਨਹੀਂ, ਕੋਈ 1550 ਖਰਚਣ ਦੀ ਲੋੜ ਨਹੀਂ, 1150 ਚ ਲੈ ਜਾਓ। ਲਓ ਜੀ, ਇੱਕ ਡਿਜ਼ਾਈਨਿੰਗ ਆ ਚੈੱਕ ਕਰਾਓ ਜੀ, ਨਵੇਂ ਨਵੇਂ ਬੇਸ, ਨਵੀਂ ਨਵੀਂ ਡਿਜ਼ਾਈਨਿੰਗ ਜੀ। ਲਓ ਜੀ, ਟੋਟਲੀ ਹੈਂਡ ਵਰਕ ਦਾ ਡਿਜ਼ਾਈਨ ਰਹਿਣਾ ਜੀ। ਲਓ ਜੀ, ਟੈਬੀ ਸਿਲਕ ਦੇ ਉੱਤੇ ਜੀ, ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ, ਪਰਲ ਵਰਕ ਦਾ ਕੰਮ। ਪੂਰਾ ਫਰੰਟ ਤੇ ਕੰਮ ਰਹੇਗਾ। ਜਿਹੜਾ ਤੁਸੀਂ ਕੰਮ ਦੇਖ ਰਹੇ ਹੋ, ਸਾਰਾ ਹੈਂਡ ਵਰਕ ਦਾ ਕੰਮ ਹੈ ਜੀ, ਪਰਲ ਵਰਕ ਦਾ ਕੰਮ। ਔਰ ਬੋਟਮ ਦੀ ਗੱਲ ਕਰੀਏ, ਬੋਟਮ ਰਹਿਣੀ ਹੈ 3 ਮੀਟਰ ਦੀ ਪਿਓਰ ਸਿਲਕ ਦੀ। ਔਰ ਬੋਟਮ ਦੇ ਵੀ ਆਪਾਂ ਨੇ ਕਰਵਾਤਾ ਜੀ ਵਰਕ, ਹੈਂਡ ਵਰਕ ਦਾ ਵਰਕ ਹੋਇਆ ਬੋਟਮ ਤੇ। ਔਰ ਦੁਪੱਟੇ ਦੀ ਗੱਲ ਕਰੀਏ, ਮੈਂ ਕਹਿੰਦਾ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ ਜੀ। ਵਿਸਕੋਸ ਔਰਗੈਂਜਾ ਦਾ ਦੁਪੱਟਾ ਲਵਾਇਆ ਆਪਾਂ ਨੇ, ਡਿਜ਼ਾਈਨਰ ਦੁਪੱਟਾ ਗੋਟਾ ਪੱਤੀ ਵਾਲਾ। ਪ੍ਰੋਪਰ 2.5 ਮੀਟਰ ਦੀ ਲੈਂਥ ਹੋਊਗੀ ਦੁਪੱਟੇ ਦੀ। ਲਓ ਜੀ, ਕਲਰ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਕਲਰ ਨੇ। ਚਾਰ ਰੰਗਾਂ ਦੀ ਫੈਮਿਲੀ ਹੈ ਜੀ, ਚਾਰੋਂ ਰੰਗ ਸੁਪਰ ਹਿੱਟ। ਲਓ ਜੀ, ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਆ। 2695, 2795 ਰੇਟ ਹੈ ਜੀ ਮਾਰਕੀਟ ਦੇ ਵਿੱਚ। ਟੋਟਲੀ ਹੈਂਡ ਵਰਕ ਦਾ ਕੰਮ ਰਹਿਣਾ, ਪਿਓਰ ਹੈਂਡ ਵਰਕ ਦਾ ਕੰਮ ਜੀ, ਕੋਈ ਇਹ ਨਹੀਂ ਕਿ ਧਾਗਾ ਮਿਕਸ ਹੈ, ਟੋਟਲੀ ਹੈਂਡ ਵਰਕ ਦਾ ਕੰਮ ਰਹਿਣਾ। 2695, 2795 ਮਾਰਕੀਟ ਦਾ ਰੇਟ, ਐਸਕੇ ਦਾ ਰੇਟ ਰਹਿਣਾ ਸਿਰਫ 2260 ਰੁਪਏ ਜੀ, ਸਿਰਫ 2260 ਦੇ ਵਿੱਚ।
ਲਓ ਜੀ, ਨੈਕਸਟ ਡਿਜ਼ਾਈਨਿੰਗ ਚੈੱਕ ਕਰੋ ਜੀ ਆਪਣੀ। ਇਹ ਵੀ ਬਰਬਰੀ ਦੇ ਉੱਤੇ ਸੇਮ ਫੋਟੋ ਵਾਲਾ ਪੀਸ ਹੈ ਜੀ। ਆਹ ਲਓ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਤਿਆਰ ਕਰਵਾਈ ਹੈ ਜੀ। ਪਿਓਰ ਬਰਬਰੀ ਰਹਿਣੀ ਹੈ ਜੀ, ਟੋਟਲੀ ਹੈਂਡ ਵਰਕ ਦਾ ਕੰਮ ਹੈ ਜੀ। ਚੈੱਕ ਕਰਾਓ ਜੀ, ਸੇਮ ਇੰਸਟਾਗ੍ਰਾਮ ਵਾਲਾ ਡਿਜ਼ਾਈਨਿੰਗ। ਔਰ ਬੋਟਮਾਂ ਮਿਲਣੀਆਂ ਤੁਹਾਨੂੰ 3-3 ਮੀਟਰ ਦੀਆਂ ਪਿਓਰ ਸਿਲਕ ਦੀਆਂ, ਦੁਪੱਟੇ ਮਿਲਣੇ ਆ ਡਿਜ਼ਾਈਨਰ ਬਰਬਰੀ ਦੇ ਜੀ। ਲਓ ਜੀ, ਕਲਰਾਂ ਦੀ ਗੱਲ ਕਰੀਏ, ਮੈਂ ਕਹਿੰਦਾ ਕਲਰ ਚੈੱਕ ਕਰਾਓ ਜੀ, ਕਿੰਨੇ ਸੋਹਣੇ ਆ। ਕਲਰ ਮਿਲਣੇ ਤੁਹਾਨੂੰ ਇਸ ਤਰ੍ਹਾਂ ਦੇ ਚਾਰ ਚਾਰ ਕਲਰ ਮਿਲਣਗੇ ਜੀ। ਆ ਲਓ ਜੀ, ਚਾਰੋਂ ਰੰਗ ਸੁਪਰ ਹਿੱਟ। ਰੇਟ ਸਿਰਫ 1150 ਜੀ। 1150 ਦੇ ਵਿੱਚ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆਪਾਂ ਨੇ ਤਿਆਰ ਕਰਵਾਈ ਹੈ, ਮਨ ਖੁਸ਼ ਹੁੰਦਾ ਜੀ। ਲਓ ਜੀ, ਇੱਕ ਡਿਜ਼ਾਈਨਿੰਗ ਆ ਚੈੱਕ ਕਰੋ ਜੀ, ਪਿਓਰ ਵੈਲਵਟ ਦੇ ਉੱਤੇ ਜੀ। ਡਿਜ਼ਾਈਨਿੰਗ ਚੈੱਕ ਕਰਾ ਦਿਓ ਜੀ ਸੇਮ ਭੈਣਾਂ। ਲਓ ਜੀ, ਪਿਓਰ ਵੈਲਵਟ ਦੇ ਉੱਤੇ ਆਲ ਓਵਰ ਰਹਿਣਾ ਸੂਟ ਜੀ। ਚੈੱਕ ਕਰਾਓ ਜੀ, ਟੋਟਲੀ ਹੈਂਡ ਵਰਕ ਦਾ ਕੰਮ। ਗਲਾ ਚੈੱਕ ਕਰੋ ਪਹਿਲਾਂ ਜੀ, ਵੀ ਨੈਕ ਦਾ ਡਿਜ਼ਾਈਨ ਰਹਿਣਾ, ਟੋਟਲੀ ਹੈਂਡ ਵਰਕ ਦਾ ਕੰਮ। ਔਰ ਘੇਰਾ ਚੈੱਕ ਕਰੋ ਜੀ, ਕਿੰਨਾ ਹੈਵੀ ਘੇਰਾ ਜੀ। ਟੋਟਲੀ ਹੈਂਡ ਵਰਕ ਦਾ ਕੰਮ ਰਹੇਗਾ ਜੀ। ਬਾਜੂ ਚੈੱਕ ਕਰਾ ਦਿਓ, ਕਿੰਨੇ ਸੋਹਣੇ ਬਾਜੂ ਨੇ ਜੀ। ਬਾਜੂ ਵੀ ਹੈਵੀ ਮਿਲਣੇ ਆ। ਲਓ ਜੀ, ਬਾਜੂ ਵੀ ਪਲੱਸ ਪੌਂਚੇ ਵੀ ਜੀ, ਪੂਰੇ ਹੈਵੀ ਵਰਕ। ਲਓ ਜੀ, ਸੋਲੋ ਕਲਰ ਹੈ ਜੀ, ਸੋਲੋ। ਇੱਕ ਰੈੱਡ ਕਲਰ ਆਪਾਂ ਨੇ ਤਿਆਰ ਕਰਵਾਇਆ, ਇੱਕ ਮਜੰਟਾ ਰੰਗ ਜੀ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਸੋਹਣਾ ਦੁਪੱਟਾ, ਪੂਰਾ ਹੈਵੀ ਵਰਕ, ਵੈਲਵਟ ਦਾ ਹੀ ਦੁਪੱਟਾ ਰਹੇਗਾ ਜੀ। ਔਰ ਦੁਪੱਟਾ ਆਪਾਂ ਨੇ ਫੋਰ ਸਾਈਡ ਤਿਆਰ ਕਰਵਾਇਆ ਜੀ। ਇੱਕ ਰੰਗ ਤੁਹਾਨੂੰ ਰੈੱਡ ਦਿਖਾਊਂਗਾ, ਇੱਕ ਦਿਖਾਊਂਗਾ ਮਜੰਟਾ ਜੀ, ਦੋਨੋਂ ਰੰਗ ਸਪੈਸ਼ਲ ਜੀ। ਲਓ ਜੀ। ਲਓ ਜੀ। ਦੋਨੋਂ ਰੰਗ ਸਪੈਸ਼ਲ। ਗਲਾ ਚੈੱਕ ਕਰੋ ਕਿੰਨਾ ਹੈਵੀ ਆ, ਘੇਰਾ ਵੀ ਹੈਵੀ ਆ ਜੀ, ਬਾਜੂ ਪਲੱਸ ਪੌਂਚੇ ਜੀ। ਦੁਪੱਟਾ ਰਹਿਣਾ ਪਿਓਰ ਵੈਲਵਟ ਦਾ, ਪੂਰਾ ਹੈਵੀ ਵਰਕ। ਫੋਰ ਸਾਈਡ ਦੁਪੱਟਾ ਆਏਗਾ ਜੀ ਵੈਲਵਟ ਦਾ। ਆ ਲਓ ਜੀ, ਦੁਪੱਟਾ ਵੀ ਬਹੁਤ ਸ਼ਾਨਦਾਰ। ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ ਜੀ। ਸੋਲੋ ਪੀਸ ਤਿਆਰ ਕਰਵਾਇਆ ਆਪਾਂ ਨੇ, ਰੈੱਡ ਰੰਗ ਤੇ ਮਜੰਟਾ ਰੰਗ। ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ, ਚਾਹੇ 1000 ਪੀਸ ਲੈ ਲੈਣਾ। ਰੇਟ ਦਾ ਧਮਾਕਾ ਹੋਣ ਜਾ ਰਿਹਾ ਜੀ। 2795, 2895 ਮਾਰਕੀਟ 'ਚ ਵਿਕ ਰਿਹਾ, ਐਸਕੇ ਵਾਲੇ ਨੇ ਰੇਟ ਦੇਣਾ ਸਿਰਫ 2095 ਰੁਪਏ ਜੀ। ਇੰਨੇ ਸੋਹਣੇ ਸੋਹਣੇ ਡਿਜ਼ਾਈਨ ਲੈਣ ਵਾਸਤੇ ਆਣਾ ਕਿੱਥੇ ਪੈਣਾ ਜੀ? ਐਡਰੈਸ ਪ੍ਰੋਪਰ ਸਮਝ ਲੈਣਾ, SK textile Morinda, main Ludhiana highway, opposite Raj Mahal palace. ਧੰਨਵਾਦ ਜੀ। ਇਸ ਤੋਂ ਇਲਾਵਾ ਵੀ ਤੁਹਾਨੂੰ ਬਹੁਤ ਸਾਰੀ